ਲਓ ਜੀ, ਜਥੇਦਾਰ ਸਾਹਿਬ ਤੋਂ ਆਪਣਾ ਅੱਜ ਦਾ ਵਲੌਗ ਸ਼ੁਰੂ ਹੈ, ਲਾ ਕੇ ਕਾਲੀਆਂ ਐਨਕਾਂ।
ਮੌਸਮ ਥੋੜ੍ਹਾ ਜਿਹਾ ਸਾਫ਼ ਹੈ ਤੇ ਧੁੱਪ ਚੜ੍ਹਨ ਤੋਂ ਪਹਿਲਾਂ ਆਪਾਂ ਗੱਦੀ ਨੂੰ ਛੱਡ ਕੇ ਤੇ ਇੱਕ ਅੱਧੇ ਗੇੜੇ ਦਵਾ ਦਈਏ।
ਲਓ ਬਈ, ਇਹ ਆਪਣਾ ਕੁੱਤਾ ਹੈਗਾ ਗੱਦੀ।
ਗੱਦੀ।
ਆਪਾਂ ਕੁੱਤਾ ਰੱਖਿਆ। ਹੁਣ ਪੁੱਛੋਗੇ ਵੀ ਕੁੱਤਾ ਕਿਉਂ ਰੱਖਿਆ? ਕਿਉਂਕਿ ਕੁੱਤੀ ਚੋਰਾਂ ਨਾਲ ਰਲ ਜਾਂਦੀ ਹੈ, ਇਹ ਰਲ ਜਾਂਦੀ। ਆ ਜਾ ਵੀ ਗੱਦੀ।
ਆਇਆ ਵੀ ਗੱਦੀ, ਆਇਆ ਵੀ ਗੱਦੀ, ਆਇਆ ਵੀ ਗੱਦੀ।
ਚੱਲ ਬਈ।
ਬੜੀ ਚੌੜ ਕੀਤੀ ਹੈ।
ਕੀ ਓਏ?
ਪਵਨਾ।
ਨਾਂ ਤਾਂ ਇਹਦਾ ਪਵਨਾ, ਉਮਰ ਤਾਂ ਇਹਦੀ ਬਾਹਲੀ ਐ। ਇਹ ਬਈ ਬੱਗੇ ਕਾਵਾਂ ਵੇਲੇ ਦਾ ਇਹ। ਇਹ ਮੈਂ ਬਾਹਲਾ ਪੁਰਾਣਾ ਅਸਤਰ ਹੈ ਇਹ। ਇਹ ਚੁਰਚਰਾ ਦਾ ਧੌਣ ਤੋਂ ਹੀ ਫੜ ਲੈਂਦਾ। ਫੜੀ ਇੱਕ ਫੜ ਕੇ ਦਿਖਾਈਂ। ਕੁੱਤਾ। ਲਓ ਜੀ, ਮਸਤੀ ਹੋ ਗਈ ਬਹੁਤ ਜ਼ਿਆਦੇ ਤੇ ਹੁਣ ਆਪਾਂ ਆਪਣੀ ਅਮਾਨਤ ਹੈ ਜਿਹੜੀ ਇਹਦੇ ਲਵਾਉਣੀ ਹੈ ਨਾਲ, ਤੇ ਆਪਾਂ ਬਾਈ ਸੰਦੀਪ ਨੂੰ ਬੁਲਾਇਆ, ਉਹ ਆਉਣ ਵਾਲੇ ਆ। ਓਨੇ ਚਿਰ 'ਚ ਆਪਾਂ ਇਹਦੇ ਜਿਹੜੇ ਪੈਰ ਆ ਉਹ ਸਾਫ਼ ਕਰ ਦਈਏ, ਤੇਲ ਲਾ ਦਈਏ। ਹੁਣ ਸਾਨੂੰ ਦਿਖਾਵਾਂਗੇ, ਬਾਈ ਜੀ ਆ ਚੁੱਕੇ ਹੈ, ਵੀ ਜਿਹੜੀ ਘੋੜੇ ਦੀ ਨਾਲ ਹੈ ਪੈਰਾਂ ਦੇ ਅੰਦਰ ਕਿਵੇਂ ਲੱਗਦੀ ਹੈ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲਾਂ ਪੈਰਾਂ ਦਾ ਧਿਆਨ ਰੱਖਣਾ ਕਿ ਬਈ ਤੇਲ ਵਗੈਰਾ ਲਾ ਕੇ ਰੱਖੀਏ, ਕਿਉਂਕਿ ਖੁਰਾਂ ਦੇ ਅੰਦਰ ਨਮੀ ਹੋਊਗੀ ਤਾਂ ਜਿਹੜਾ ਰੇਤਣਾ ਤੇ ਖੁਰੀ ਲਾਉਣੀ ਹੈ ਉਹ ਥੋੜ੍ਹੀ ਸੌਖੀ ਹੋ ਜਾਂਦੀ ਹੈ ਤੇ ਜਿਹੜੀ ਸਾਂਭ ਸੰਭਾਲ ਹੈ ਉਹ ਵੀ ਵਧੀਆ ਹੋ ਜਾਂਦੀ ਹੈ।
ਨਾਲ ਦੀ ਵਧੀਆ ਗ੍ਰਿਪ ਬਣਾਉਣ ਵਾਸਤੇ ਜਿਹੜਾ ਜਮਾਂ ਸੈਂਟਰ ਹੈ ਨਾ, ਪੈਮਾਨਾ ਲੈ ਕੇ ਉੱਥੋਂ ਵੀ ਦੇਖ ਲੇ ਤੇ ਥੋੜ੍ਹਾ ਜਿਹਾ ਪੈਰ ਕੱਟ ਕੇ ਸਾਹਮਣੇ, ਤਾਂ ਕਿ ਜਿਹੜੀ ਖੁਰ ਦੇ ਅੰਦਰ ਜਿਹੜੀ ਨਾਲ ਆ ਉਹ ਪ੍ਰੋਪਰ ਫਿੱਟ ਹੋ ਜੇ।
ਅਮਾਨਤ ਹੈ ਥੋੜ੍ਹੀ ਗੁੱਸੇ ਵਾਲੀ, ਬਾਈ ਗਗਨੇ ਨੇ ਛੋਟੇ ਹੁੰਦਿਆਂ ਤੋਂ ਇਹਨੇ ਪਾਲੀ ਹੈ। ਹੁਣ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਗੁਰੂ ਘਰ ਦੇ ਅੰਦਰ, ਗੁਰਦੁਆਰਾ ਸ੍ਰੀ ਤੇਗ ਬਹਾਦਰ ਜੀ ਅੰਦਰ ਜਿਹੜੇ ਤਬੇਲੇ ਦੀ ਸਾਂਭ ਸੰਭਾਲ ਬਾਈ ਜੀ ਕਰਦੇ ਆ।
ਤੇ ਬਈ ਜਦੋਂ ਵੀ ਆਪਾਂ ਘੋੜੇ ਦੇ ਜਿਹੜੀ ਨਾਲ ਲਵਾਉਣੀ ਹੈ, ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਕਦੇ ਵੀ ਨਾਲ ਦੇ ਹਿਸਾਬ ਨਾਲ ਜਿਹੜੇ ਪੈਰ ਆ, ਖੁਰ ਹੈ, ਉਹ ਨਹੀਂ ਕਰਨਾ ਸੈੱਟ, ਸਗੋਂ ਪੈਰ ਦੇ ਹਿਸਾਬ ਨਾਲ ਜਿੰਨਾ ਖੁਰ ਹੈ ਉਸ ਹਿਸਾਬ ਦੇ ਨਾਲ ਜਿਹੜੀ ਨਾਲ ਹੈ ਉਹ ਸੈੱਟ ਕਰਨੀ ਹੈ। ਜਿਹੜੇ ਨਵੇਂ ਨਵੇਂ ਬਈ ਕੰਮ ਸਿੱਖਦੇ ਆ, ਉਹ ਕੀ ਕਰਦੇ ਆ ਕਿ ਖੁਰੀ ਦੇ ਹਿਸਾਬ ਨਾਲ ਜਿਹੜੀ ਨਾਲ ਆ ਉਹਦੇ ਹਿਸਾਬ ਨਾਲ ਲਾ ਕੇ ਤੇ ਜਿਹੜਾ ਫਿਰ ਨਹੁੰ ਹੈ ਉਹਨੂੰ ਬਾਅਦ 'ਚ ਕੱਟ ਦਿੰਦੇ ਆ। ਦੇਖੋ ਬਾਈ ਤੁਸੀਂ, ਇਹ ਹੁਣ ਪਹਿਲਾਂ ਆਪਾਂ ਜਿਹੜੇ ਹਿਸਾਬ ਦਾ ਪੈਰ ਹੈ ਉਸ ਹਿਸਾਬ ਦੇ ਨਾਲ ਜਿਹੜੀ ਆਪਾਂ ਸ਼ੇਪ ਹੈ ਉਹ ਬਣਾਈ ਹੈ।
ਰੋਲ ਕੈਮਰਾ।
ਤੇ ਜਦੋਂ ਮੇਖਾਂ ਵੀ ਲਾਉਣੀਆਂ ਹੋਣ, ਮੇਖਾਂ ਦਾ ਇਹ ਧਿਆਨ ਰੱਖਣਾ, ਪਹਿਲਾਂ ਤਾਂ ਨਾਲ ਦੇ ਅੰਦਰ ਲਾ ਕੇ ਦੇਖਣੀ ਹੈ ਕਿ ਜ਼ਿਆਦਾ ਲੂਜ਼ ਨਾ ਹੋਣ ਤੇ ਟਾਈਟ ਵੀ ਨਾ ਹੋਣ, ਕਿਉਂਕਿ ਜਦੋਂ ਲਾਉਣ ਵੇਲੇ ਜਦੋਂ ਲਾਈਏ ਤੇ ਇਹ ਜਿਹੜੀਆਂ ਮੇਖਾਂ ਜੇ ਲੂਜ਼ ਹੋਈਆਂ ਤਾਂ ਨਿਕਲ ਜਾਣਗੀਆਂ, ਜੇ ਟਾਈਟ ਹੋਈਆਂ ਉਹ ਲੱਗਣੀਆਂ ਨਹੀਂ। ਤੇ ਦੂਜੀ ਗੱਲ ਇਹ ਕਿ ਜਦੋਂ ਵੀ ਮੇਖਾਂ ਦੀ ਜਿਹੜੀ ਪੋਜੀਸ਼ਨ ਆ ਨਾ, ਉਹ ਐਂ ਨਹੀਂ ਕਿ ਬਹੁਤ ਸਾਰੇ ਜਿੰਨੇ, ਕਿਉਂਕਿ ਨਾਲ 'ਚ ਮੋਹਰੇ ਬਹੁਤ ਜ਼ਿਆਦਾ ਹੁੰਦਾ ਕਿ ਸਾਰਿਆਂ 'ਚ ਹੀ ਲੱਗ ਜਾਣ। ਸਿਰਫ ਤਿੰਨ ਇੱਕ ਸਾਈਡ ਲਾ ਸਕਦੇ ਹੋ, ਦੋ ਇੱਕ ਸਾਈਡ, ਪੰਜ ਜਾਂ ਛੇ ਹੋਣ ਮੇਖਾਂ ਜਿਨ੍ਹਾਂ ਦੇ ਨਾਲ ਜਿਹੜੀ ਆਪਾਂ ਨਾਲ ਹੈ ਉਹ ਜਿਹੜੀ ਮਜ਼ਬੂਤੀ ਉਹਦੀ ਬਣਾਉਣੀ ਹੈ।
ਜਿਹੜੀ ਮੇਖਾਂ ਦੀ ਪੋਜੀਸ਼ਨ ਆ, ਉਹ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ, ਨਾ ਉੱਤੇ ਨਾ ਥੱਲੇ ਹੋਣੀਆਂ ਚਾਹੀਦੀਆਂ, ਤਾਂ ਕਿ ਆਪਾਂ ਜਦੋਂ ਬਾਅਦ ਦੇ ਅੰਦਰ ਜਦੋਂ ਮੋੜ ਕੇ ਜਿਹੜੀ ਹੁੱਕ ਬਣਾਉਣੀ ਹੈ, ਉਹ ਵੀ ਪ੍ਰੋਪਰ ਬਣ ਸਕੇ। ਜਿੰਨੀ ਐਕਸਟਰਾ ਮੇਖ ਹੋਊਗੀ, ਉਹਨੂੰ ਆਪਾਂ ਹੁੱਕ ਦੀ ਤਰ੍ਹਾਂ ਬਣਾ ਕੇ ਇੱਕ ਗ੍ਰਿਪ ਬਣਾ ਦਾਂਗੇ ਅਤੇ ਜਿੰਨੀ ਬਾਹਰ ਹੋਈ ਉਹਨੂੰ ਆਪਾਂ ਕੱਟ ਦਿਆਂਗੇ ਅਤੇ ਹੁੱਕ ਵਾਂਗੂ ਇੰਨੀ ਜ਼ਿਆਦਾ ਮਜ਼ਬੂਤੀ ਆਊਗੀ। ਵੈਸੇ ਤਾਂ ਇਹ ਨਿਕਲਦੀ ਨਹੀਂ, ਪਰ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਪੈਂਦਾ ਕਿ ਕਈ ਵਾਰ ਘੋੜਾ ਜਿਹੜਾ ਪੈਰ ਹੈ ਕਿਸੇ ਚੀਜ਼ ਦੇ ਅੰਦਰ ਫਸਾ ਲੈਂਦਾ ਜੰਗਲੇ ਟਾਈਪ ਜਾਂ ਪੈਰ ਮਾਰ ਕੇ, ਉਦੋਂ ਇਹ ਜ਼ਰੂਰ ਪੱਟੀ ਜਾ ਸਕਦੀ ਹੈ, ਪਰ ਵੈਸੇ ਨਹੀਂ। ਦੇਖੋ ਬਈ, ਮੇਖਾਂ ਵੀ ਜਮਾਂ ਬਰਾਬਰ ਹੈ ਅਤੇ ਇੱਕ ਨੰਬਰ ਬਣ ਗਿਆ ਕੰਮ। ਲਓ ਵੀ, ਹੁਣ ਇਹਨਾਂ 'ਤੇ ਤੇਲ ਲਾ ਦਾਂਗੇ, ਥੋੜ੍ਹੀ ਸਫਾਈ ਕਰ ਦਾਂਗੇ। ਲਓ ਜੀ, ਹੁਣ ਅਗਲੇ ਬਲੌਗ 'ਚ ਆਪਾਂ ਮਿਲਾਂਗੇ ਬਾਕੀਆਂ ਦੇ ਨਾਲ।